ਛੱਪੜ ਦੇ ਵਿੱਚ 15,49,268 ਰੁਪਏ ਇੱਥੇ ਲੇਬਰ ਚੜੀ ਹੈ। ਇੱਥੇ ਕਿਹੜੀ ਇਹ ਨਹੀਂ ਕੋਈ ਪਾਰਕਿੰਗ ਤਿਆਰ ਕੀਤੀ ਇਹਦੇ ਆਲੇ ਦੁਆਲੇ ਜਾਂ ਇਹਨੂੰ ਕੋਈ ਡਿਵੈਲਪਮੈਂਟ ਕੋਈ ਚਲਾਈ ਹੈ? ਇੱਥੇ ਦੇਖੋ ਕੋਈ।
ਕੱਲੀ ਨਰੇਗਾ ਦੀ ਹੋਈ?
ਨਰੇਗਾ ਦੀ ਆ ਜੀ।
ਪੰਚਾਇਤ ਫੰਡ ਚ ਵੱਖਰੇ?
ਪੰਚਾਇਤ ਫੰਡ ਤੋਂ ਵੱਖਰੇ ਆ। ਪੰਚਾਇਤ ਨੂੰ 27.5 ਲੱਖ ਰੁਪਈਆ ਆਇਆ।
ਨਹੀਂ, ਬਿਲਕੁਲ ਨਹੀਂ ਆਈ ਜੀ, ਮੇਰੇ ਕੋਲ ਗੱਲ ਹੀ ਨਹੀਂ ਆਈ ਕੋਈ। ਇਹ ਨਹੀਂ ਹੁਣ ਕੱਢੀ ਤਾਂ ਪਤਾ ਲੱਗਾ। ਸਾਡੇ ਕੋਲ ਤਾਂ ਜਿਹੜੇ ਮਸਟੋਲ ਹੈਗੇ ਆ, ਜਿਹੜੀ 15 ਲੱਖ ਵਾਲੀ ਗੱਲ ਆ, ਉਹ ਅੱਜ ਤੱਕ ਮੇਰੇ ਕੋਲ ਤਾਂ ਆਈ ਨਹੀਂ ਹੈ। ਜੇ ਆਈ ਆ ਤਾਂ ਮੈਂ ਨਾਲ ਖੜਾ ਇਹਨਾਂ ਦੇ।
ਨਰੇਗਾ ਵਾਲੀਆਂ 10 ਤੋਂ 15 ਬੀਬੀਆਂ ਸੀ ਜਿਹੜੀਆਂ ਕਿ ਆ ਮੇਰੇ ਕੋਲ ਪ੍ਰੂਫ ਹੈ, 58 ਮਸਤੂਲ ਚੱਲਦੇ ਸਾਡੇ ਪਿੰਡ ਦੇ।
ਅੱਛਾ।
ਔਨ the proof ਹੈ, ਇਹ ਨਾ ਖਾਤੇ ਨੰਬਰ ਨਾਲ ਆ ਕਾਪੀਆਂ ਦੇ, ਕਿਹੜੀ ਕਿਹੜੀ ਬੈਂਕ ਦੇ ਆ।
ਤੇ ਉਹ ਤੁਸੀਂ ਵੈਰੀਫਾਈ ਕਰ ਲਿਆ ਵੀ ਵਾਕਿਆ ਉਹ ਲੇਡੀਜ਼ ਨੇ ਕੰਮ ਨਹੀਂ ਕੀਤਾ?
ਨਹੀਂ ਕੀਤਾ ਜੀ।
ਪਹਿਲੀ ਗੱਲ ਤਾਂ ਮੈਂ ਕੰਮ ਜਿੰਨਾ ਕੀਤਾ ਸਹੀ ਕੀਤਾ। ਦੂਜੀ ਗੱਲ, ਜੇ ਕਿਸੇ ਨੂੰ ਵੀ ਕੋਈ ਕੱਢਿਆ ਜਾਂ ਕੋਈ 15 ਲੱਖ ਕੱਢਿਆ ਜਾਂ ਆਇਆ ਵੀ ਆ, ਜਿਹੜੇ ਬੰਦਿਆਂ ਦੇ ਨਾਂ ਉਹਨਾਂ ਦੇ ਕਲੀਅਰ ਕੀਤੇ ਜਾਣ, ਮੈਂ ਤਾਂ ਨਾਲ ਖੜੂੰਗਾ, ਜਿੱਥੇ ਕਾਰਵਾਈ ਬਣਦੀ ਨਾਲ ਹੋ ਕੇ ਕਰਾਉਂਗਾ, ਕਿਉਂਕਿ ਮੈਂ ਤਾਂ ਸਹੀ ਕੰਮ ਕੀਤਾ ਜ਼ਿੰਦਗੀ 'ਚ, ਮੈਂ ਮਾੜਾ ਕੀਤਾ ਨਹੀਂ। ਦੂਜੀ ਗੱਲ ਇਹ ਆ ਵੀ ਮੈਂ ਉਹਨਾਂ ਬੰਦੇ ਦੇ, ਮੈਂ ਪਿੰਡ ਦੇ ਨਾਲ ਖੜਾ ਜੀ। ਗੱਲ ਕਰਦੀ, ਜੇ ਕੋਈ ਕਸੂਰਵਾਰ ਆਉਂਦਾ ਨਾ, ਮੈਂ ਉੱਤੇ ਪਰਚਾ ਕਰਾਉਣ ਨੂੰ ਆਪ ਤਿਆਰ ਹਾਂ ਨਾਲ।
ਮੈਂ ਸਮਝਦਾ ਕਿ ਸਰਪੰਚ ਸਾਹਿਬ ਦਾ ਬਹੁਤ ਹੀ ਵੱਡਾ ਰੋਲ ਹੁੰਦਾ ਆ। ਜਿਹੜੇ ਸਾਡੇ ਮੈਂਬਰ ਪੰਚਾਇਤ ਆ, ਉਹ ਤਾਂ ਵਿਚਾਰਿਆਂ ਨੂੰ ਜਿੱਥੇ ਆਪਾਂ ਕਹਿੰਦੇ ਸਾਰੇ ਪਿੰਡਾਂ 'ਚ, ਉਹ ਵਿਚਾਰੇ ਸਾਈਨ ਕਰ ਦਿੰਦੇ ਆ। ਇਸ ਕਰਕੇ ਜਿੰਨਾ ਵੀ ਇਹ 'ਚ ਰੋਲ ਬਣਦਾ, ਉਹ ਮੇਨ ਸਰਪੰਚ ਦਾ ਬਣਦਾ।
ਮੈਂ ਪਿੱਛੇ ਨਹੀਂ ਹਟਦਾ। ਜੇ 10 ਰੁਪਏ ਹੋਰ ਵੀ ਕੋਲੋਂ ਵੀ ਲਾਉਣੇ ਪੈਣਗੇ, ਅੱਗੇ ਵੀ ਲਾਏ, ਮੈਂ ਹੁਣ ਵੀ ਲਾਉਂਗਾ। ਪਰ ਇਹ ਚ 4 ਲੱਖ ਰੁਪਈਆ ਨਰੇਗਾ ਚੋਂ ਆਇਆ, ਬਾਕੀ ਮਿੱਟੀ ਦੇ ਪੈਸੇ ਜਿੰਨੇ ਜੋ ਮੈਂ ਪੈਸੇ ਕੋਲੋਂ ਦਿੱਤਾ ਹੈ।
ਸਰਪੰਚ ਸਾਹਿਬ, ਇੱਕ ਹੋਰ ਵੀ ਇਲਜ਼ਾਮ ਆ ਵੀ ਜਿਹੜੇ ਨਰੇਗਾ ਦੇ ਬੰਦੇ ਨੇ, ਉਹਨਾਂ ਦੇ ATM card ਤੁਹਾਡੇ ਕੋਲ ਨਹੀਂ।
ਮੇਰੇ ਕੋਲ ਦੇਖੋ ਜੀ, ਮੇਰਾ ਤਾਂ ਆਪ ਦਾ ਵੀ ਹੈ ਨਹੀਂ ATM card, ਮੇਰਾ ਤਾਂ ਆਪ ਦਾ ਵੀ ਹੈ ਨਹੀਂਗਾ, ਉਹਨਾਂ ਦੇ ਤਾਂ ਮੈਂ ਲੈਣੇ ਕੀ ਆ।
ਉਹ ਇੱਟਾਂ ਦੇਖ ਕਿੱਦਾਂ ਪਈਆਂ, ਇੱਧਰ ਦਿਖਾ ਲਿਓ ਮਾੜੀ ਜਿਹੀ। 20,000 ਇੱਟ ਆ, ਇਹਨਾਂ ਨੇ ਉਦਾਂ ਹੀ ਖਰਾਬ ਕੀਤੀ ਪਈ, ਕਿਸੇ ਕੰਮ ਨਹੀਂ। ਉਹ ਪਰਲੇ ਪਾਸੇ ਨਾਲ ਹੀ ਸੀ ਬਗਲ, ਉੱਥੇ ਨਹੀਂ ਇੱਕ ਕਮਰਾ ਜਿਹਾ ਬਣਾਉਣਾ ਸੀ, ਹਾਲ ਬਣਾਉਣਾ ਸੀ, ਉਹ ਵੀ ਨਹੀਂ ਬਣਾਇਆ।
ਉਹ ਵੀ ਦੱਸਦੇ ਆ ਰੋਜ਼।
ਠੀਕ ਹੈ।
ਉਹ ਬਾਅਦ ਚ ਉਹ ਨਹੀਂ ਦੱਸਣਾ।
ਤੇ ਆਹ ਛੱਪੜ ਦਾ ਦੇਖ ਲਓ ਤੁਸੀਂ, ਖੂਹ ਕਿੱਦਾਂ ਦੇ ਹੋਏ ਆ। ਇਹ ਖੂਹ ਇਦਾਂ ਬਣਦੇ ਹੁੰਦੇ ਆ? ਅਸੀਂ ਤਾਂ ਮੈਂ ਤਾਂ ਸੈਕਟਰੀ ਨੂੰ ਵੀ ਕਿਹਾ ਵੀ ਜਿਹੜਾ ਪਾਸ ਕਰਨ ਵਾਲਾ ਬੰਦਾ ਨਾ, ਸਾਨੂੰ ਉਹੀ ਦਿਖਾ ਦਿਓ ਕਿੱਦਾਂ ਵੀ ਪਾਸ ਇਦਾਂ ਦੇ ਕੰਮ ਕਰਦੇ।
ਜਦੋਂ ਆਪਾਂ ਛੱਪੜ ਹੁਣ ਬਣਾਉਣ ਲੱਗ ਪਏ, ਇੱਟ ਤਾਂ ਲੱਗ ਹੀ ਜਾਣੀ ਉੱਥੇ।
ਲੱਗ ਜਾਣੀ ਜੀ।
ਆਪਾਂ ਸ਼ੁਰੂ ਕਰ ਦੇਣਾ ਤੇ ਅਕਸਰ ਮੈਂ ਤਾਂ ਤਿਆਰ ਬੈਠਾ, ਮੇਰੇ ਨਾਲ ਸਹਿਯੋਗ ਦੇਣ, ਛੱਪੜ ਖਾਲੀ ਕਰੀਏ। ਹੁਣ 2-3 ਦਿਨ ਚਲਾਇਆ, ਜਦੋਂ ਮੀਂਹ ਆ ਜਾਂਦਾ ਵਿੱਚ, ਹੁਣ ਨਹੀਂ ਮੀਂਹ ਆਇਆ ਤਾਂ ਹੁਣ ਇਹ ਖਾਲੀ ਹੋ ਜਾਣਾ, ਜਦੋਂ ਮੀਂਹ ਆ ਗਿਆ ਫੇਰ ਭਰ ਜਾਣਾ। ਅਸੀਂ ਕੋਸ਼ਿਸ਼ ਆ ਵੀ ਖਾਲੀ ਹੋ ਜਾਏ, ਅਸੀਂ ਇਹਨੂੰ ਬਣਾ ਕੇ ਤਿਆਰ ਕਰੀਏ।
ਪਿੰਡ ਦੀ ਪੰਚਾਇਤ ਦਾ ਮਸਲਾ ਇਹ ਹੈ ਜੀ, ਅਸੀਂ ਬਹੁਤ ਟਾਈਮ ਤੋਂ ਤੁਰੇ ਫਿਰਦੇ ਇਹਨਾਂ ਦੇ ਮਗਰ, ਵੀਡੀਓ ਦਫ਼ਤਰ ਵੀ ਤੇ RTI ਪਾਈ ਸੀ।
ਆਪਣੇ ਪਹਿਲਾਂ ਪਿੰਡ ਦਾ ਨਾਮ ਦੱਸੋ ਤਾਂ।
ਪਿੰਡ ਰਾਮੇਵਾਲ, ਮਹਿੰਦਰਪਾਲ ਮੇਰਾ ਨਾਮ, ਨੂਰਮਹਿਲ ਬਲਾਕ। ਹਾਂਜੀ।
ਕੀ ਕੀ ਮਸਲਾ ਜੀ?
ਮਸਲਾ ਜੀ ਇਹ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ। ਵਿਕਾਸ ਨਾਂ ਤੇ ਇੱਕ ਘਪਲਾ ਬਹੁਤ ਵੱਡਾ ਹੋਇਆ।
ਜੀ, ਕੀ ਘਪਲਾ ਹੋਇਆ?
ਘਪਲਾ ਨਰੇਗਾ ਵਿੱਚ ਵੀ ਹੋਇਆ, ਕੰਮਾਂ ਕਾਰਾਂ ਦੇ ਵਿੱਚ ਸਾਰੇ ਘਪਲਾ ਆ, ਕਿਉਂਕਿ ਵੀਡੀਓ ਦਫ਼ਤਰ ਵੀ ਅਸੀਂ ਸ਼ਿਕਾਇਤ ਦਿੱਤੀ, DDPO Jalandhar ਵੀ ਦਿੱਤੀ, ਚੰਡੀਗੜ੍ਹ ਵੀ ਦਿੱਤੀਆਂ। ਤੇ ਜਿਹੜੀ ਮਿਲੀ ਭੁਗਤ ਕਰ ਰਹੇ ਆ ਵੀਡੀਓ ਸਾਹਿਬ ਟਾਈਮ ਦੇ ਕੇ, ਤਰੀਕ ਦੇ ਕੇ ਮੌਕੇ ਤੇ ਨਹੀਂ ਆਉਂਦੇ।
ਕਿੱਥੇ ਦਰਖਾਸਤਾਂ ਦਿੱਤੀਆਂ ਤੁਸੀਂ?
ਅਸੀਂ ਡੀਡੀਪੀਓ ਨੂਰਮਹਿਲ ਵੀ ਦਿੱਤੀਆਂ, ਇੱਥੇ ਵੀਡੀਓ ਨੂੰ ਚੰਡੀਗੜ੍ਹ ਵੀ ਦੇ ਕੇ ਆਏ ਆ।
ਚੰਡੀਗੜ੍ਹ, ਉੱਥੋਂ ਆਈਆਂ ਦਰਖਾਸਤ।
ਅੱਛਾ
ਉੱਥੋਂ ਘੁੰਮ ਕੇ ਦਰਖਾਸਤਾਂ ਆ ਗਈਆਂ ਵੀ ਤੁਸੀਂ ਵੈਰੀਫਿਕੇਸ਼ਨ ਕਰੋ।
ਅੱਛਾ
ਸਾਨੂੰ 2 ਤੋਂ 3 ਵਾਰ ਟਾਈਮ ਦੇ ਚੁੱਕੇ ਆ ਤੇ ਅੱਜ ਦਾ ਟਾਈਮ ਸੀ 10 ਵਜੇ ਦਾ, ਅੱਜ ਵੀ ਉਹਨੇ ਸਾਨੂੰ ਕਹਿਤਾ ਵੀ ਅਸੀਂ ਬਿਮਾਰ ਹੈ।
ਜੀ।
ਇਹ ਵੀਡੀਓ ਸਾਹਿਬ ਦੀ ਮਿਲੀ ਭੁਗਤ ਹੈ ਸਰਪੰਚ ਸਾਹਿਬ ਦੇ ਨਾਲ, ਉਹ ਰੋਕ ਦਿੰਦੇ ਆ ਵੀ ਨਹੀਂ ਆਉਣਾ।
ਅੱਛਾ।
ਮੈਂ ਸਿੱਧੀ ਸਪਸ਼ਟ ਗੱਲ ਕਰਦਾ, ਸਾਡੇ ਇਕੱਲੇ ਮੇਰਾ ਪਿੰਡ ਦਾ ਨੁਕਸਾਨ ਨਹੀਂ ਹੋਇਆ, ਘਰ ਭਰਤੀ ਸਾਰਿਆਂ ਦਾ ਹੋਇਆ ਹੈ।
ਜੀ।
ਕਿਉਂਕਿ 15,49,268 ਰੁਪਏ ਛੱਪੜ ਤੇ ਲੇਬਰ ਚੜ ਗਈ ਹੈ।
ਆ ਜਿਹੜਾ ਪਿੱਛੇ ਤੁਹਾਡੇ
ਆਹ ਜੀ ਥਾਪਰ ਮਾਲ ਸਕੀਮ ਜਿਹੜਾ ਤਹਿਤ ਬਣਿਆ ਗਲਾਡਾ ਥਰੂ ਬਣਿਆ।
ਜੀ,
ਗਲਾਡਾ ਨੂੰ ਵੀ ਮੈਂ ਪਾਈ ਹੋਈ ਆ ਆਈਟੀਆਈ ਵੀ ਸਾਡੇ ਪਿੰਡ ਦੇ ਵਿੱਚ ਕਿੰਨਾ ਰੰਗ ਮੀਟਰ ਸੀਵਰੇਜ ਆਇਆ, ਕਿੰਨਾ ਪਾਤਾ ਆ, ਕਿੰਨਾ ਬਕਾਇਆ ਪਿਆ ਆ, ਕਿੰਨੀ ਤੁਸੀਂ ਇੱਥੇ ਲਾਗਤ ਲਾ ਚੁੱਕੇ ਆ। ਉਹਨਾਂ ਨੂੰ ਵੀ ਆਰਟੀਆਈ ਮੈਂ ਪਾਈ ਹੋਈ ਆ।
ਬਾਈ ਜੀ, ਇਹ ਜਿਹੜਾ ਘਪਲਾ ਆ ਕਦੋਂ ਤੋਂ ਤੁਹਾਡੇ ਸਾਹਮਣੇ ਆਇਆ ਤੇ ਕਿੰਨੀ ਦੇਰ ਹੋ ਗਈ ਇਹਨੂੰ ਘਪਲੇ?
ਦੇਖੋ ਜੀ, ਮੈਨੂੰ ਤਾਂ 3 ਸਾਲ ਤੋਂ ਹੋ ਗਿਆ ਤੁਰੇ ਫਿਰਦੇ ਨੂੰ ਕਾਗਜ਼ ਪੱਤਰ ਲੈ ਕੇ।
3 ਸਾਲ ਤੋਂ। ਓਕੇ,
ਜਿਹਦੇ ਕੋਈ ਅਫਸਰ ਕੋ ਜਾਂਦੇ ਬਸ ਹੋ ਜੂ ਜੀ, ਵੈਰੀਫਿਕੇਸ਼ਨ ਹੋ ਜੂ।
ਮਤਲਬ ਕਾਂਗਰਸ ਸਰਕਾਰ ਦੇ ਵੇਲੇ 'ਚ ਕਹਿ ਸਕਦੇ ਹਾਂ
ਮੈਂ ਕਿਹਾ ਜੀ ਤੁਰੇ ਫਿਰਦੇ ਨੂੰ ਬਹੁਤ ਚਿਰ ਹੋ ਗਿਆ, ਬਸ ਵੈਰੀਫਿਕੇਸ਼ਨ ਹੀ ਕਰਦੇ ਆ, ਕਾਗਜ਼ ਹੀ ਕਰਦੇ, ਆਉਂਦੇ ਕੋਈ ਨਹੀਂ ਗੇ।
ਜੀ।
ਬੀਡੀਪੀਓ ਦੇ ਅੱਜ ਨਾ ਆਉਣ ਦਾ ਕਾਰਨ ਕੀ ਹੈ ਮੰਨਦੇ?
ਬਸ ਜੀ ਮੈਂ ਮਰੀਜ਼ ਆ, ਉਹਨਾਂ ਦੀ ਰਿਕਾਰਡਿੰਗ ਮੇਰੇ ਕੋਲ ਹੈ, ਉਹ ਕਹਿੰਦੇ ਮਰੀਜ਼ ਹੋ ਗਿਆ। ਜਦੋਂ ਅਸੀਂ ਸਾਨੂੰ ਟਾਈਮ ਦੇ ਕੇ ਮਰੀਜ਼ ਹੋ ਜਾਂਦੇ ਉਹ, ਅੱਗੇ ਪਿੱਛੇ ਉਹ ਮਰੀਜ਼ ਨਹੀਂ ਕਦੇ ਵੀ ਹੁੰਦੇ,
ਬਿਮਾਰ।
ਬਿਮਾਰ ਹੋ ਜਾਂਦੇ ਆ, ਬਿਮਾਰੀ ਦਾ ਬਹਾਨਾ। ਬਿਮਾਰੀ ਕੀ ਲੱਭ ਲਾਂਗੇ ਅਸੀਂ, ਭੋਗਪੁਰ ਬੈਠੇ ਆ ਹੁਣ ਇਸ ਟਾਈਮ ਆਪਣੇ ਪਿੰਡ।
ਤੁਸੀਂ ਇਨਕੁਆਰੀ ਕਾਹਦੀ ਕਰਾਉਣੀ ਚਾਹੁੰਦੇ ਜੀ ਇਹ?
ਅਸੀਂ ਇਹ ਨਰੇਗਾ ਵਿੱਚ ਘੋਟਾਲਾ ਹੋਇਆ, ਪੰਚਾਇਤ ਦੇ ਕੰਮਾਂ 'ਚ ਘੋਟਾਲਾ ਹੋਇਆ।
ਕਿਹੜੇ ਕਿਹੜੇ ਕੰਮ 'ਚ ਹੋਇਆ ਜੀ? ਇਹ ਛੱਪੜ 'ਚ ਕੀ ਹੋਇਆ ਘਟਾਲਾ ਜੀ?
ਛੱਪੜ ਦੇ ਵਿੱਚ 15,49,268 ਰੁਪਏ ਇੱਥੇ ਲੇਬਰ ਚੜੀ ਹੈ। ਇੱਥੇ ਕਿਹੜੀ ਇਹ ਨਹੀਂ ਕੋਈ ਪਾਰਕਿੰਗ ਤਿਆਰ ਕੀਤੀ ਇਹਦੇ ਆਲੇ ਦੁਆਲੇ, ਜਾਂ ਇਹਨੂੰ ਕੋਈ ਡਿਵੈਲਪਮੈਂਟ ਕੋਈ ਚਲਾਈ ਹੈ? ਇੱਥੇ ਦੇਖੋ ਕੋਈ ਨਰੇਗਾ ਦੀ ਆ ਜੀ,
ਕੱਲੀ ਨਰੇਗਾ ਦੀ ਹੋਈ?
ਪੰਚਾਇਤ ਫੰਡ ਚ ਵੱਖਰੇ?
ਪੰਚਾਇਤ ਫੰਡ ਤੋਂ ਵੱਖਰੇ ਆ। ਪੰਚਾਇਤ ਨੂੰ 27.5 ਲੱਖ ਰੁਪਈਆ ਆਇਆ,
ਅੱਛਾ, ਗ੍ਰਾਂਟਾਂ ਦਾ ਪੰਚਾਇਤ ਫੰਡ ਵੱਖਰਾ।
ਉਹ ਪੰਚਾਇਤ ਫੰਡ ਵੱਖਰਾ, ਜਿਹੜਾ ਨਰੇਗਾ ਚੋਂ ਇੰਨਾ ਆ ਚੁੱਕਾ,
ਜਿਹੜੀ ਲੇਬਰ ਸੀ ਉਹ ਨਰੇਗਾ ਦੀ ਲੱਗੀ,
ਕੱਲੇ ਛੱਪੜ, ਕੱਲੇ ਛੱਪੜ।
ਨਰੇਗਾ ਦੀ ਲੱਗੀ ਸੀ,
ਕੰਪਲੀਟ ਫੇਰ ਨਹੀਂ ਹੋਇਆ ਇਹ।
ਕੰਪਲੀਟ ਫੇਰ ਨਹੀਂ ਹੋਇਆ ਜੀ।
ਕਿੰਨੇ ਸਾਲ ਹੋ ਗਏ ਪ੍ਰੋਜੈਕਟ ਨੂੰ?
ਇਹਨੂੰ 3 ਸਾਲ ਹੋ ਗਏ ਜੀ। ਬਸ ਕੰਮ ਚੱਲਦਾ ਹੈ, ਬੰਦ ਹੈ, ਬੰਦ ਹੈ, ਚੱਲ ਪੈਂਦਾ।
ਤੁਹਾਡੇ ਪਿੰਡ ਦੇ ਨਰੇਗਾ ਵਾਲੇ ਕਿੰਨੇ ਬੰਦੇ ਨੇ?
ਦੇਖੋ ਜੀ, NRI ਪੈਸੇ ਵੀ ਆਏ ਆ ਬਾਹਰੋਂ, ਉਹ ਸਾਨੂੰ ਕੋਈ ਪਤਾ ਨਹੀਂ 10 ਲੱਖ ਆਇਆ, 15 ਲੱਖ ਆਇਆ, 20 ਲੱਖ ਆਇਆ, ਉਹਦਾ ਸਾਨੂੰ ਕੋਈ ਪਤਾ ਨਹੀਂ। ਨਰੇਗਾ ਵਾਲੀਆਂ 10 ਤੋਂ 15 ਬੀਬੀਆਂ ਸੀ ਜਿਹੜੀਆਂ ਕਿ ਮੇਰੇ ਕੋਲ ਪ੍ਰੂਫ ਹੈ, 58 ਮਸਤੂਲ ਚੱਲਦੇ ਸਾਡੇ ਪਿੰਡ ਦੇ,
ਅੱਛਾ,
ਔਨ the proof ਹੈ। ਇਹ ਨਾ ਖਾਤੇ ਨੰਬਰ ਨਾਲ ਆ ਕਾਪੀਆਂ ਦੇ, ਕਿਹੜੀ ਕਿਹੜੀ ਬੈਂਕ ਦੇ ਆ।
ਤੇ ਉਹ ਤੁਸੀਂ ਵੈਰੀਫਾਈ ਕਰ ਲਿਆ ਵੀ ਵਾਕਿਆ ਉਹ ਲੇਡੀਜ਼ ਨੇ ਕੰਮ ਨਹੀਂ ਕੀਤਾ?
ਨਹੀਂ ਕੀਤਾ ਜੀ,
ਬਿਨਾਂ ਕੰਮ ਤੇ ਪੈਸੇ ਪਵਾ।
ਬਿਨਾਂ ਕੰਮ ਤੋਂ ਘਰ ਬੈਠਿਆਂ ਨੇ ਪੈਸੇ ਪਵਾਏ ਆ,
ਅੱਛਾ, ਤੇ ਫਿਰ ਪੈਸੇ ਤਾਂ ਉਹ ਲੇਡੀਜ਼ ਦੇ ਖਾਤੇ 'ਚ ਪਏ ਹੋਣੇ ਆ?
ਖਾਤਿਆਂ 'ਚ ਪਏ ਆ, ਖਾਤੇ ਨੰਬਰ ਮੇਰੇ ਕੋਲ ਆ ਸਾਰਾ, ਜਦੋਂ ਵੀ ਮਰਜ਼ੀ ਲੈ ਸਕਦੇ।
ਨਹੀਂ ਉਹ ਫਿਰ ਨਹੀਂ, ਉਹ ਪੈਸੇ ਲੇਡੀਜ਼ 'ਚ ਪਏ ਹੋਣੇ, ਉਹ ਕਢਾਏ ਕਿਹਨਾਂ ਨੇ ਉਹ?
ਕਢਾਏ ਇਹ ਨਹੀਂ ਪਤਾ ਉਹ ਲੇਡੀਜ਼ ਨੇ ਕਢਾਏ ਆ, ਸਰਪੰਚ ਨੇ ਕਢਾਏ ਆ, ਸਰਪੰਚ ਦੇ ਬੰਦਿਆਂ ਨੇ ਕਢਾਏ ਆ ਜਿਹੜੇ ਮੋਰੇ ਮੇਟ ਸੀ, ਇਹ ਨਹੀਂ ਸਾਨੂੰ ਪਤਾ।
ਅੱਛਾ,
ਇਹ ਵੈਰੀਫਿਕੇਸ਼ਨ ਪ੍ਰਸ਼ਾਸਨ ਕਰੂਗਾ ਵੀ ਕਿਸ ਬੰਦੇ ਨੇ ਪੈਸੇ ਕਢਾਏ ਆ, ਉਹ ਤੇ ਕਾਨੂੰਨ ਕਾਰਵਾਈ ਮੰਗਦੇ ਅਸੀਂ।
ਪਰ ਗੱਲ ਇੱਕ ਇਹ ਵੀ ਹੈ ਵੀ ਜਦੋਂ ਨਰੇਗਾ ਦਾ ਕੰਮ ਚੱਲਦਾ ਸੀ ਉਦੋਂ ਆਪਾਂ ਇੰਨੇ ਚੌਕਸ ਕਿਉਂ ਨਹੀਂ ਹੋਏ? ਜਦੋਂ ਪਿੰਡ 'ਚ ਕੰਮ ਚੱਲਦਾ ਸੀ ਉਦੋਂ ਆਪਾਂ ਕਿਉਂ ਨਹੀਂ ਗੱਲ ਕੀਤੀ?
ਦੇਖੋ ਜੀ, ਉਦੋਂ ਵੀ ਮੇਰੇ ਲੈਟਰ ਕੱਢੇ ਹੋਏ ਆ ਵੀ ਸਾਡੇ ਪਿੰਡ ਦੇ ਵਿੱਚ 10 ਬੁੜੀਆਂ ਕੰਮ ਕਰਦੀਆਂ ਆ, ਤੇ 20 ਜਣੇ ਦੇ ਮਸਤੂਲ ਚੱਲ ਰਹੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਨਹੀਂ ਤੁਸੀਂ ਪ੍ਰੂਫ ਕਰ ਦਿਓ, ਅਸੀਂ ਹੁਣ ਪ੍ਰੂਫ ਕਰ ਚੁੱਕੇ ਆ।
ਹੂੰ
ਕਿਉਂ ਇੱਕ ਦਿਹਾੜੀਦਾਰ ਬੰਦੇ ਨੂੰ ਮੁਸ਼ਕਲ ਹੋ ਜਾਂਦਾ ਆਪਣਾ ਕੰਮ ਛੱਡ ਕੇ ਪਿੰਡ ਦੀ ਡਿਵੈਲਪਮੈਂਟ ਮਗਰ ਘੁੰਮੇ, ਵਿਕਾਸ ਬਾਰੇ ਘੁੰਮੇ।
ਤੁਹਾਨੂੰ ਖਦਸ਼ਾ ਆ ਵੀ ਬੀਡੀਪੀਓ ਨੂਰਮਹਿਲ ਦੂਜੀ ਧਿਰ ਦੀ ਕਹਿਣ ਤੇ ਬਿਮਾਰ ਹੋ ਜਾਂਦਾ, ਨਹੀਂ ਆਉਂਦਾ?
ਹਾਂਜੀ, ਦੂਜੀ ਧਿਰ ਦੀ ਕਹਿਣ ਤੇ ਮੁਰੀ ਜਾਂਦਾ।
ਤਿੰਨ ਚਾਰ ਵਾਰੀ ਹੋ।
ਉਹਨਾਂ ਤੇ ਵੀ ਸ਼ੱਕ ਕੀਤੀ ਜਾ ਸਕਦੀ?
ਹਾਂ ਬਿਲਕੁਲ ਸ਼ੱਕ ਨਹੀਂ, ਮੈਂ ਯਕੀਨ ਕਹਿ ਦਿੰਦਾ ਵੀ ਮੈਨੂੰ 3 ਵਾਰ ਟਾਈਮ ਦਿੱਤਾ, ਮੈਂ ਆਪਣੇ ਉਹ ਵਨ ਵਿਭਾਗ ਚੋਂ ਛੁੱਟੀ ਲੈ ਕੇ ਆਉਣਾ, ਲਿਖ ਕੇ ਦੇ ਕੇ ਆਉਣਾ ਮੈਂ ਭਾਈ ਮੈਂ ਅੱਜ ਨਹੀਂ ਆਉਣਾ, ਮੇਰਾ ਤਰੀਕ ਹੈ। 17 ਤਰੀਕ ਵੀ ਦਿੱਤੀ ਉਹਨੇ, ਅੱਜ ਵੀ ਤਰੀਕ ਦਿੱਤੀ, ਪਿਛਲੀ 17 ਵੀ ਦਿੱਤੀ, 3 ਤਰੀਕਾਂ ਦਿੱਤੀਆਂ। ਮੇਰੇ ਕੋਲ ਆ ਲਿਖਿਆ ਹੋਇਆ ਇਹਨਾਂ ਦਾ, ਦੇਖੋ ਪ੍ਰੂਫ ਹੈ ਆਹ ਪ੍ਰੂਫ।
ਕਿੰਨੇ ਮੈਂਬਰੀ ਪੰਚਾਇਤ ਤੁਹਾਡੀ?
ਹਾਂਜੀ,
5 ਹੈ,
ਸਾਰੇ ਪੰਚ ਉਹਨਾਂ ਦੇ ਨਾਲ ਕਿ ਤੁਹਾਡੇ ਨਾਲ ਵੀ ਕੋਈ?
ਸਾਡੇ ਨਾਲ ਇੱਕ ਪੰਚ ਹੈ ਗੁਰਨਾਮ ਚੰਦ ਜੀ।
ਪੰਚਾਂ ਦਾ ਨਹੀਂਗਾ।
ਅੱਛਾ, ਇੱਕ ਚੀਜ਼ ਹੋਰ ਦੱਸ ਦਿਓ ਵੀ ਵੀਡੀਓ ਤੋਂ ਇਲਾਵਾ ਇਹਦੇ ਵਿੱਚ ਹੋਰ ਠੱਗੀ 'ਚ ਕੌਣ ਕੌਣ ਸ਼ਾਮਲ ਆ?
ਦੇਖੋ ਜੀ, ਪਿੰਡ ਦੀ ਪੰਚਾਇਤ ਹੈ ਜਿਹਨੇ ਵਿਕਾਸ ਹੀ ਨਹੀਂ ਦੇਖਿਆ ਸਾਡਾ ਪਿੰਡ ਦਾ ਵਿਕਾਸ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਹੂੰ
ਸਰਪੰਚ ਸਾਹਿਬ ਹੈ ਨਾ ਮੇਨ, ਜਿਹੜਾ ਰਾਜਾ ਹੁੰਦਾ ਉਹੀ ਦੋਸ਼ੀ ਹੁੰਦਾ ਜਿਹੜਾ ਪਰਜਾ ਨੂੰ ਚਲਾ ਰਿਹਾ।
ਹੂੰ
ਅਸੀਂ ਹੁਣ ਗੁਆਂਢੀ ਨੂੰ ਥੋੜ੍ਹਾ ਕਹਿ ਦੇਣਾ, ਅਸੀਂ ਬਾਗਡੋਰ ਅਸੀਂ ਪਿੰਡ ਦੀ ਸਰਪੰਚ ਸਾਹਿਬ ਦੇ ਹੱਥ ਫੜਾਈ ਸੀ।
ਹੂੰ ਤੇ ਸਰਪੰਚ ਸਾਹਿਬ ਨਾਲ ਵੈਸੇ ਨਹੀਂ ਗੱਲ ਕੀਤੀ ਕੋਈ ਆਮ ਇਜਲਾਸ ਕਰਕੇ ਵੀ ਭਾਈ ਪੁੱਛ ਲਿਆ ਜਾਵੇ ਵੀ ਤੁਸੀਂ ਇੰਨਾ ਘਪਲਾ ਕਰਾਤਾ?
ਮਹਾਰਾਜ ਆਮ ਜਲਾਸ ਤੇ ਉਹ ਸਾਡੇ ਨਾਲ ਲੜਾਈ ਕਰਨ ਤੇ ਆਉਂਦੇ ਉਹਦੇ ਬੰਦੇ, ਜਿਹੜੇ ਕੋਈ ਪੰਚ ਵੀ ਨਹੀਂ ਹੈ, ਜਿਨ੍ਹਾਂ ਨੂੰ ਕੋਈ ਸਰਪੰਚੀ ਵੀ ਨਹੀਂ ਹੈ, ਕੋਈ ਲੰਬੜਦਾਰੀ ਵੀ ਨਹੀਂ ਉਹਨਾਂ ਕੋਲ, ਉਹ ਸਾਡੇ ਗਲ ਪੈਂਦੇ ਆ ਕੇ।
ਅੱਛਾ। ਹੂੰ
ਬਹੁਤ ਸਾਰੀਆਂ ਵੀਡੀਓ ਮੇਰੇ ਕੋਲ ਜਿਹੜੀਆਂ ਵੀਡੀਓ ਦੇ ਵਿੱਚ ਗਲ ਪੈਂਦੇ ਸਾਡੇ ਨਾਲ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਜੀ ਸਾਡੇ ਪਿੰਡ ਦਾ ਵਿਕਾਸ ਨਹੀਂ ਹੋਇਆ, ਇਹਨਾਂ ਤੇ ਇਨਕੁਆਇਰੀ ਕੀਤੀ ਜਾਵੇ, ਵੀਡੀਓ ਸਾਹਿਬ ਤੇ ਕੀਤੀ ਜਾਵੇ, ਪੰਚਾਇਤ ਤੇ ਕੀਤੀ ਜਾਵੇ, ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ, ਚਾਹੇ ਮੈਂ ਆ, ਚਾਹੇ ਸਰਪੰਚ ਸਾਹਿਬ ਆ ਜਾਂ ਕੋਈ ਵੀ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਪਹਿਲਾਂ ਮੈਂ ਸਾਰੇ ਮੀਡੀਆ ਵਾਲੇ ਸਾਥੀਆਂ ਦਾ ਤਹਿ ਦਿਲੋਂ ਪਿੰਡ ਉਹਨਾਂ ਨੂੰ ਰਾਮੇਵਾਲ ਚ ਆਉਣ ਲਈ ਜੀ ਆਇਆਂ ਆਖਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਕਮ ਸੇ ਕਮ ਸਾਡੇ ਲੋਕਾਂ ਦੀ ਸੁਣੀ ਆ। ਬੜੇ ਲੰਬੇ ਸਮੇਂ ਤੋਂ ਸਾਡੇ ਮਹਿੰਦਰਪਾਲ ਜੀ ਦਰਖਾਸਤਾਂ ਦੇ ਰਹੇ ਆ BDO office, DDP office, Chandigarh director ਦੇ। ਜਿੰਨੇ ਵੀ ਸਾਡੇ ਪਿੰਡ ਨੂੰ ਪੈਸੇ ਆਏ ਆ, ਉਹ ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਮਿਸਯੂਜ ਹੋਈ ਆ। ਚਾਹੇ ਉਹ ਪੰਚਾਇਤ ਦੀਆਂ ਗ੍ਰਾਂਟਾਂ ਸੀ, ਚਾਹੇ ਉਹ ਨਰੇਗਾ ਦੀਆਂ ਗ੍ਰਾਂਟਾਂ ਸੀ, ਚਾਹੇ ਉਹ ਸਾਡੇ NRI ਵੀਰਾਂ ਨੇ ਪਿੰਡ ਦੀ ਹੈਲਪ ਕੀਤੀ ਆ, ਉਹਨਾਂ ਤੇ ਧੰਨਵਾਦੀ ਆ, ਪਰ ਪੈਸੇ ਮਿਸਯੂਜ ਹੋ ਗਏ। ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਪੈਸੇ ਮਿਸਯੂਜ ਹੋਏ ਆ ਜਾਂ ਜਿਹੜੇ ਬੰਦਿਆਂ ਨੇ ਘਰ ਬੈਠਿਆਂ ਨੇ ਲੈ ਲਈਆਂ ਆਪਣੀਆਂ ਨਰੇਗਾ, ਉਹ ਚੀਜ਼ਾਂ ਨੂੰ ਆਪਾਂ ਨੂੰ ਬਾਹਰ ਲੈ ਕੇ ਆਉਣਾ ਚਾਹੀਦਾ, ਨਿਰਪੱਖ ਜਾਂਚ ਹੋਣੀ ਚਾਹੀਦੀ ਆ। ਇਹਦੇ ਵਿੱਚ ਮੈਂ ਸਮਝਦਾ ਕਿ ਸਰਪੰਚ ਸਾਹਿਬ ਦਾ ਬਹੁਤ ਹੀ ਵੱਡਾ ਰੋਲ ਹੁੰਦਾ ਆ। ਜਿਹੜੇ ਸਾਡੇ ਮੈਂਬਰ ਪੰਚਾਇਤ ਆ, ਉਹ ਤਾਂ ਵਿਚਾਰਿਆਂ ਨੂੰ ਜਿੱਥੇ ਆਪਾਂ ਕਹਿੰਦੇ ਸਾਰੇ ਪਿੰਡਾਂ 'ਚ, ਉਹ ਵਿਚਾਰੇ ਸਾਈਨ ਕਰ ਦਿੰਦੇ ਆ। ਇਸ ਕਰਕੇ ਜਿੰਨਾ ਵੀ ਇਹ 'ਚ ਰੋਲ ਬਣਦਾ, ਉਹ ਮੇਨ ਸਰਪੰਚ ਦਾ ਬਣਦਾ। ਨਿਰਪੱਖ ਇਨਕੁਆਰੀ ਕਰਕੇ ਜੋ ਵੀ ਇਹਦੀ ਯੋਗ ਦੋਸ਼ੀਆਂ ਨੂੰ ਸਜ਼ਾ ਬਣਦੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਔਰ ਸਾਡੇ ਨਗਰ ਨੂੰ ਇਨਸਾਫ ਮਿਲਣਾ ਚਾਹੀਦਾ। ਪਿੰਡ 'ਚ ਥਾਂ ਥਾਂ ਗੰਦ ਪਿਆ ਆ।
ਬਹੁਤ ਬੁਰਾ ਹਾਲ ਆ ਪਿੰਡ ਦਾ। ਜਦੋਂ ਮੀਂਹ ਪੈਂਦਾ ਆ, ਪਿੰਡ ਦਾ ਜਿੰਨਾ ਪਾਣੀ ਆ ਉਹ ਇਕੱਠਾ ਹੋ ਕੇ ਗੁਰੂ ਘਰ ਅੱਗੇ ਚੱਲ ਜਾਂਦਾ। ਅਸੀਂ 5 ਸਾਲਾਂ 'ਚ ਸਾਡੀ ਪੰਚਾਇਤ ਇਹ ਸੋਚਦੀ ਆ ਵੀ ਗੁਰੂ ਘਰ ਦੇ ਅੱਗੇ ਚੱਲ ਜਾਂਦਾ ਨਾ, ਗੁਰੂ ਘਰ ਦੇ ਅੱਗੇ ਉਹਨਾਂ ਨੇ ਲੌਕਿੰਗ ਟਾਇਲ ਲਵਾਈ ਆ ਪਿਛਲੇ ਪਾਸੇ, ਨਾ ਹੋਰ ਕਿਸੇ ਪਾਸੇ 'ਚ। ਅਸੀਂ ਇਹੀ ਚਾਹੁੰਦੇ ਆ ਕਿ ਸਾਡੇ ਪਿੰਡ ਦਾ ਜਿਹੜੇ ਪੈਸੇ ਆਏ ਆ ਨਾ, ਉਹਨਾਂ ਦੀ ਨਿਰਪੱਖ ਇਨਕੁਆਇਰੀ ਹੋ ਕੇ ਤੇ ਉਹਨਾਂ ਦੀ ਜਾਂਚ ਹੋਵੇ। ਸਾਡੇ ਸਾਰੇ ਸਾਥੀਆਂ ਦੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਖੜੇ ਆ, ਸਰਦਾਰ ਲਖਵੀਰ ਸਿੰਘ ਹੋਣੀ ਵੀ, ਹੋਰ ਵੀ ਸਾਡੇ ਸਾਥੀ ਸਾਰੇ ਖੜੇ ਆ। ਅਸੀਂ ਚਾਹੁੰਦੇ ਆ ਵੀ ਨਿਰਪੱਖ ਜਾਂਚ ਹੋ ਕੇ ਤੇ ਇਹਦਾ ਲੋਕਾਂ ਨੂੰ ਇਨਸਾਫ ਮਿਲ ਸਕੇ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਘੁੰਮੇ ਆ, ਵਿਚਾਰਾ ਘੁੰਮਦਾ ਰਿਹਾ ਬਹੁਤ ਦੂਰ ਤੱਕ, ਕਿਸੇ ਨੇ ਨਹੀਂ ਸੁਣੀ, ਨਾ ਵੀਡੀਓ ਸੁਣਦਾ ਨਾ ਕੋਈ ਸਰਪੰਚ ਸੁਣਦਾ। ਜੇ ਇਕੱਠੇ ਕਰਕੇ ਤਾਂ ਲੜਨ ਪੈਂਦੇ ਆ। ਤੁਹਾਨੂੰ ਵੀ ਪਤਾ ਹੀ ਇੱਥੇ ਪਿੰਡਾਂ ਦੇ ਵਿੱਚ ਕੀ ਕੁਛ ਹੁੰਦਾ ਆ। ਸਾਨੂੰ ਮਤਲਬ ਇਹ ਆ ਵੀ ਸਾਡਾ ਨਾਲ ਹੀ ਇੱਥੇ ਲਾਗੇ ਘਰ ਆ। ਉਹ ਇੱਟਾਂ ਦੇਖ ਕਿੱਦਾਂ ਪਈਆਂ, ਇੱਧਰ ਦਿਖਾ ਲਿਓ ਮਾੜੀ ਜਿਹੀ। 20,000 ਇੱਟ ਆ, ਇਹਨਾਂ ਨੇ ਉਦਾਂ ਹੀ ਖਰਾਬ ਕੀਤੀ ਪਈ, ਕਿਸੇ ਕੰਮ ਨਹੀਂ। ਉਹ ਪਰਲੇ ਪਾਸੇ ਨਾਲ ਹੀ ਬਗਲ, ਉੱਥੇ ਨਹੀਂ ਇੱਕ ਕਮਰਾ ਜਿਹਾ ਬਣਾਉਣਾ ਸੀ, ਹਾਲ ਬਣਾਉਣਾ ਸੀ, ਉਹ ਵੀ ਨਹੀਂ ਬਣਾਇਆ।
ਉਹ ਵੀ ਦੱਸਦੇ ਆ ਰੋਜ਼।
ਉਹ ਬਾਅਦ ਉਹ ਨਹੀਂ ਦੱਸਣਾ।
ਠੀਕ ਹੈ, ਤੇ ਆਹ ਛੱਪੜ ਦਾ ਦੇਖ ਲਓ ਤੁਸੀਂ, ਖੂਹ ਕਿੱਦਾਂ ਦੇ ਹੋਏ ਆ। ਇਹ ਖੂਹ ਇਦਾਂ ਬਣਦੇ ਹੁੰਦੇ ਆ, ਅਸੀਂ ਤਾਂ ਮੈਂ ਤਾਂ ਸੈਕਟਰੀ ਨੂੰ ਵੀ ਕਿਹਾ ਵੀ ਜਿਹੜਾ ਪਾਸ ਕਰਨ ਵਾਲਾ ਬੰਦਾ ਨਾ ਸਾਨੂੰ ਉਹੀ ਦਿਖਾ ਦਿਓ ਕਿੱਦਾਂ ਵੀ ਪਾਸ ਇਦਾਂ ਦੇ ਕੰਮ ਕਰਦੇ ਹੁੰਦੇ, ਇਹ। ਘਰ ਇਦਾਂ ਬਣਾਉਂਦੇ, ਰਸੋਈ ਵੀ ਬਣਾਉਣੀ ਵੀ ਬੰਦਾ ਸੋਚਦਾ ਨਹੀਂ ਤਾਂ ਕਿੰਨਾ ਕਿੰਨਾ ਚਿਰ ਵੀ ਕੀ ਕਿੱਦਾਂ ਬਣਾਈਏ ਵੀ ਪਾਣੀ ਦਾ ਆਪਣਾ ਨੁਕਸਾਨ ਨਾ ਹੋਵੇ ਘਰਾਂ ਦਾ। ਇਹਨਾਂ ਦਾ ਸਾਨੂੰ ਤਾਂ ਇਹੀ ਆ ਵੀ ਸਾਡਾ ਇਹ ਹੱਲ ਹੋਣਾ ਚਾਹੀਦਾ। ਪੈਸਾ ਜਿਹੜਾ ਸਰ ਆਮ ਜਨਤਾ ਦਾ, ਸਰਕਾਰਾਂ ਦਾ ਨਾਸ ਮਾਰਿਆ ਆ, ਇਹਨਾਂ ਨੇ ਕੁਛ ਖਾਧਾ ਆ, ਹੇਰਾ ਫੇਰੀਆਂ ਕੀਤੀਆਂ, ਉਹ ਸਾਨੂੰ ਸਾਹਮਣੇ ਆਉਣੀਆਂ ਚਾਹੀਦੀਆਂ। ਇਨਕੁਆਰੀ ਹੋ ਜਾ, ਸਾਨੂੰ ਉਹੀ ਬਸ ਪਤਾ ਲੱਗ ਜਾਂਦਾ ਵੀ ਕਿਹੜਾ ਕਿਹੜਾ ਕਰਦਾ, ਕੀ ਕਰਦਾ ਕਿੱਦਾਂ।
ਸਰਪੰਚ ਸਾਹਿਬ, ਇੱਕ ਤੁਹਾਡੇ ਤੇ ਪਿੰਡ ਵੱਲੋਂ ਇਲਜ਼ਾਮ ਲਾਇਆ ਗਿਆ ਆ ਵੀ ਜਿਹੜੀ ਛੱਪੜ ਜਿਹੜਾ ਉਸਾਰੀ ਕੀਤੀ ਗਈ ਆ, ਛੱਪੜ ਦੇ ਵਿੱਚ ਨਰੇਗਾ ਦੇ ਬੰਦਿਆਂ ਦੇ ਵੱਲੋਂ, ਜਿਹੜੇ ਨਰੇਗਾ ਦੇ ਲੋਕ ਇੱਥੇ ਕੰਮ ਕਰਦੇ ਸੀ, ਉਹਨਾਂ ਵੱਲੋਂ 15 ਲੱਖ ਰੁਪਏ ਦੀ ਜਿਹੜੀ ਲੇਬਰ ਬਣੀ ਆ ਤੇ ਉਹ ਪਿੰਡ ਦੇ ਜਿਹੜੀ ਲੇਬਰ ਲੋਕ ਹੈ ਜਿਹੜੇ ਕੰਮ ਨਹੀਂ ਕਰਦੇ ਸੀ, ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਪੈ ਗਿਆ।
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਕੰਮ ਜਿੰਨਾ ਕੀਤਾ ਸਹੀ ਕੀਤਾ। ਦੂਜੀ ਗੱਲ, ਜੇ ਕਿਸੇ ਨੂੰ ਵੀ ਕੋਈ ਕੱਢਿਆ ਜਾਂ ਕੋਈ 15 ਲੱਖ ਕੱਢਿਆ ਜਾਂ ਆਇਆ ਵੀ ਆ, ਜਿਹੜੇ ਬੰਦਿਆਂ ਦੇ ਨਾਂ ਉਹਨਾਂ ਦੇ ਕਲੀਅਰ ਕੀਤੇ ਜਾਣ, ਮੈਂ ਤਾਂ ਨਾਲ ਖੜੂੰਗਾ, ਜਿੱਥੇ ਕਾਰਵਾਈ ਬਣਦੀ ਨਾਲ ਹੋ ਕੇ ਕਰਾਉਂਗਾ, ਕਿਉਂਕਿ ਮੈਂ ਤਾਂ ਸਹੀ ਕੰਮ ਕੀਤਾ ਜ਼ਿੰਦਗੀ 'ਚ, ਮੈਂ ਮਾੜਾ ਕੀਤਾ ਨਹੀਂ। ਦੂਜੀ ਗੱਲ ਇਹ ਆ ਵੀ ਮੈਂ ਉਹਨਾਂ ਬੰਦੇ ਦੇ, ਮੈਂ ਪਿੰਡ ਦੇ ਨਾਲ ਖੜਾ ਜੀ, ਗੱਲ ਕਰਦੀ ਜੇ ਕੋਈ ਕਸੂਰਵਾਰ ਆਉਂਦਾ ਨਾ, ਮੈਂ ਉੱਤੇ ਪਰਚਾ ਕਰਾਉਣ ਨੂੰ ਆਪ ਤਿਆਰ ਹਾਂ ਨਾਲ।
ਇਹ ਜਿਹੜੀ ਗੱਲ ਸਰਪੰਚ ਸਾਹਿਬ ਗੱਲ ਸੀ, 15 ਲੱਖ ਦੀ ਲੇਬਰ ਦੀ ਗੱਲ ਸੀ, ਇਹ ਤੁਹਾਡੇ ਕੋਲ ਪਹਿਲਾਂ ਆਈ ਸੀ ਗੱਲ ਕੋਈ?
ਨਹੀਂ, ਬਿਲਕੁਲ ਨਹੀਂ ਆਈ ਜੀ, ਮੇਰੇ ਕੋਲ ਗੱਲ ਹੀ ਨਹੀਂ ਆਈ ਕੋਈ। ਇਹ ਨਹੀਂ ਹੁਣ ਕੱਢੀ ਤਾਂ ਪਤਾ ਲੱਗਾ। ਸਾਡੇ ਕੋਲ ਤਾਂ ਜਿਹੜੇ ਮਸਟੋਲ ਹੈਗੇ ਆ, ਜਿਹੜੀ 15 ਲੱਖ ਵਾਲੀ ਗੱਲ ਆ, ਉਹ ਅੱਜ ਤੱਕ ਮੇਰੇ ਕੋਲ ਤਾਂ ਆਈ ਨਹੀਂ ਹੈ। ਜੇ ਆਈ ਆ ਤਾਂ ਮੈਂ ਨਾਲ ਖੜਾ ਇਹਨਾਂ ਦੇ।
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪੇਮੈਂਟ ਇੰਨੀ ਲੱਗ ਗਈ ਛੱਪੜ ਦੇ ਉੱਤੇ, ਤੇ ਛੱਪੜ ਦੀ ਹਾਲਤ ਫੇਰ ਖਸਤਾ ਦੀ ਖਸਤਾ ਹੀ ਕਿਉਂ ਆ?
ਦੇਖੋ ਜੀ, ਛੱਪੜ ਦੀ ਪੂਰੀ ਤਿਆਰੀ ਸੀ ਕੰਪਲੀਟ ਹੋ ਚੱਲਿਆ ਸੀ, ਅਸੀਂ ਉਸਾਰੀ ਸ਼ੁਰੂ ਕੀਤੀ ਸੀ, ਖੂਹ ਬਣ ਗਿਆ ਸੀ, ਸਾਰਾ ਕੰਮ ਛੱਪੜ ਦਾ ਤਿਆਰ ਕਰਕੇ ਸਵੇਰ ਨੂੰ ਉਸਾਰੀ ਸ਼ੁਰੂ ਕਰਨੀ ਸੀ ਤੇ ਰਾਤ ਨੂੰ ਮੀਂਹ ਆ ਗਿਆ।
ਜੀ,
2 ਦਿਨ ਮੀਂਹ ਨਹੀਂ ਹਟਿਆ, ਪਾਣੀ ਇੱਕ ਕਰਤਾ ਬਰੋਬਰ। ਉਸ ਤੋਂ ਬਾਅਦ ਅਸੀਂ ਬਹੁਤ ਕੋਸ਼ਿਸ਼ ਕੀਤੀ ਵੀ ਖਾਲੀ ਕਰੀਏ। ਹੁਣ ਇਸ ਵੇਲੇ ਵੀ ਮੇਰਾ ਜਨਰੇਟਰ ਉੱਥੇ ਖੜਿਆ ਚੱਲਦਾ ਆ, ਮੈਂ ਲਗਾਤਾਰ ਵੀ ਚਲਾਉਣ ਨੂੰ ਤਿਆਰ ਆ, ਮੈਂ ਤਾਂ ਛੱਪੜ ਬਣਾਉਣ ਨੂੰ ਤਿਆਰ ਆ, ਮੇਰਾ ਸਮਾਂ ਸਹਿਯੋਗ ਦੇਣ, ਮੈਂ ਪਿੱਛੇ ਨਹੀਂ ਹਟਦਾ। ਜੇ 10 ਰੁਪਏ ਹੋਰ ਵੀ ਕੋਲੋਂ ਵੀ ਲਾਉਣੇ ਪੈਣਗੇ, ਅੱਗੇ ਵੀ ਲਾਏ, ਮੈਂ ਹੁਣ ਵੀ ਲਾਉਂਗਾ। ਪਰ ਇਹ ਚ 4 ਲੱਖ ਰੁਪਈਆ ਨਰੇਗਾ ਚੋਂ ਆਇਆ, ਬਾਕੀ ਮਿੱਟੀ ਦੇ ਪੈਸੇ ਜਿੰਨੇ ਜੋ ਮੈਂ ਪੈਸੇ ਕੋਲੋਂ ਦਿੱਤਾ ਹੈ।
ਸਰਪੰਚ ਸਾਹਿਬ, ਇੱਕ ਹੋਰ ਵੀ ਇਲਜ਼ਾਮ ਆ ਵੀ ਜਿਹੜੇ ਨਰੇਗਾ ਦੇ ਬੰਦੇ ਨੇ ਉਹਨਾਂ ਦੇ ATM card ਤੁਹਾਡੇ ਕੋਲ ਨਹੀਂ?
ਮੇਰੇ ਕੋਲ ਦੇਖੋ ਜੀ, ਮੇਰਾ ਤਾਂ ਆਪ ਦਾ ਵੀ ਹੈ ਨਹੀਂ ATM card, ਮੇਰਾ ਤਾਂ ਆਪ ਦਾ ਵੀ ਹੈ ਨਹੀਂਗਾ, ਉਹਨਾਂ ਦੇ ਤਾਂ ਮੈਂ ਲੈਣੇ ਕੀ ਆ। ATM ਕਾਰਡਾਂ ਤੇ ਤਾਂ ਠੱਗੀ ਬਹੁਤ ਜਲਦੀ, ਮੈਂ ਤਾਂ ਸਿੱਧਾ ਸਾਦਾ ਬੰਦਾ ਆ।
ਜੀ।
ਮੈਂ ਤਾਂ ਪੈਸੇ ਲੈਣੇ ਤਾਂ ਬੈਂਕ ਵਾਲਿਆਂ ਕੋਲ ਜਾ ਕੇ ਲੈ ਦੇ ਭਰਾਵਾ ਇੰਨੇ ਦੇ ਦੇ, ਮੈਨੂੰ ਨਹੀਂ ਪਤਾ ਕਿ ATM ਕੋਈ ਸੜ ਚੋਰੀ ਕਰ ਜੂ, ਮੈਂ ਤਾਂ ਆਪ ਨੰਗ ਹੋ ਜਾਊਂਗਾ ਇਸ ਗੱਲ 'ਚ।
ਤੇ ਸਰਪੰਚ ਸਾਹਿਬ, ਜਿਹੜਾ ਹੁਣ ਛੱਪੜ ਦੀ ਹਾਲਤ ਆ, ਇਹਨੂੰ ਕਿਵੇਂ ਠੀਕ ਕੀਤਾ, ਕਿਵੇਂ ਕੀਤਾ ਜਾਵੇ?
ਦੇਖੋ ਜੀ, ਮੈਂ ਫੁੱਲ ਤਿਆਰ ਆ, ਮੈਂ ਜਨਰੇਟਰ ਉੱਥੇ ਰੱਖ ਦਿੱਤਾ ਆਪ ਦਾ ਬਣਾ ਕੇ, ਉਹ ਹੁਣ ਚੱਲਦਾ ਆ।
ਜੀ।
ਚਲੋ ਅੱਜ ਨਹੀਂ ਕਿਸੇ ਕਾਰਨ ਚੱਲਿਆ, ਅਸੀਂ ਤਾਂ ਆਪ ਖਾਲੀ ਕਰਦੇ ਆ, ਖਾਲੀ ਕਰਕੇ ਬਣਾਉਣਾ ਚਾਹੁੰਦੇ ਆ ਤੇ ਸਾਡੇ ਨਾਲ ਸਮਾਂ ਹੋਰ ਵੀ ਸਹਿਯੋਗ ਦੇਣ ਪਿੰਡ ਵਾਲੇ ਤਾਂ ਹੋਰ ਇਦੋਂ ਆਪਾਂ ਨੂੰ ਕੀ ਚੰਗੀ ਗੱਲ ਹੈ। ਮੈਂ ਬਣਾਉਣ ਦੇ ਹੱਕ 'ਚ ਆ ਜੀ, ਮੈਂ ਛੱਡਣ ਦੇ ਹੱਕ 'ਚ ਕੋਈ ਗੱਲ ਨਹੀਂ।
ਅੱਛਾ ਸਰਪੰਚ ਸਾਹਿਬ, ਉੱਥੇ ਇੱਕ ਇੱਟ ਪਈ ਆ 20,000 ਰੁਪਏ, ਕਹਿੰਦੇ ਵੀ ਉਹ ਵੀ ਖਸਤਾ ਹਾਲਤ ਹੋਈ ਜਾ ਰਹੀ ਆ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ ਜੀ।
ਦੇਖੋ ਜੀ, ਜਦੋਂ ਛੱਪੜ ਬਣਦਾ ਉਹ ਪਈ ਆ, ਜਦੋਂ ਆਪਾਂ ਛੱਪੜ ਹੁਣ ਬਣਾਉਣ ਲੱਗ ਪਏ, ਇੱਟ ਤਾਂ ਲੱਗ ਹੀ ਜਾਣੀ ਉੱਥੇ, ਆਪਾਂ ਸ਼ੁਰੂ ਕਰ ਦੇਣਾ।
ਹਾਂਜੀ, ਲੱਗ ਜਾਣੀ ਜੀ।
ਤੇ ਅਕਸਰ ਮੈਂ ਤਾਂ ਤਿਆਰ ਬੈਠਾ, ਮੇਰੇ ਨਾਲ ਸਹਿਯੋਗ ਦੇਣ, ਛੱਪੜ ਖਾਲੀ ਕਰੀਏ। ਹੁਣ 2-3 ਦਿਨ ਚਲਾਇਆ, ਜਦੋਂ ਮੀਂਹ ਆ ਜਾਂਦਾ ਵਿੱਚ, ਹੁਣ ਨਹੀਂ ਮੀਂਹ ਆਇਆ ਤਾਂ ਹੁਣ ਇਹ ਖਾਲੀ ਹੋ ਜਾਣਾ, ਜਦੋਂ ਮੀਂਹ ਆ ਗਿਆ ਫੇਰ ਭਰ ਜਾਣਾ। ਅਸੀਂ ਕੋਸ਼ਿਸ਼ ਆ ਵੀ ਖਾਲੀ ਹੋ ਜਾਏ, ਅਸੀਂ ਇਹਨੂੰ ਬਣਾ ਕੇ ਤਿਆਰ ਕਰੀਏ, ਕਿਉਂ ਇਹਦੇ ਵਿੱਚ ਸਾਨੂੰ ਵੀ ਸ਼ਾਬਾਸ਼ ਮਿਲੂਗੀ ਜੇ ਛੱਪੜ ਤਿਆਰ ਹੋ ਜਾਏ। ਬਾਕੀ ਇੰਟਰਲੋਕ ਆਪਾਂ ਪਿੰਡ ਚ ਲਵਾ ਹੀ ਦਿੱਤਾ, ਇਹ ਬਣੂਗਾ, ਸਾਨੂੰ ਸ਼ਾਬਾਸ਼ ਮਿਲਣੀ ਆ। ਬਾਕੀ NRI 1 ਰੁਪਈਆ ਨਹੀਂ ਸਾਨੂੰ ਆਇਆ ਅਜੇ ਤੱਕ। ਹਾਂ, ਜਿਹੜਾ ਕਹਿੰਦੇ NRI ਪੈਸੇ, ਉੱਥੇ 5 ਕਨਾਲੀ ਥਾਂ ਆਇਆ, ਉਹ ਅਸੀਂ ਮੁੱਲ ਲਿਆ ਆ, ਉਹਦੀ ਰਜਿਸਟਰੀ ਨਹੀਂ ਹੋਈ। ਉਹਦੇ ਵਿੱਚ ਅਸੀਂ 2 ਜਣਿਆਂ ਨੇ ਅੱਧੇ ਅੱਧੇ ਪੈਸੇ ਦਿੱਤੇ ਹੋਏ ਆ, ਇੱਕ ਅਮਰੀਕਾ 'ਚ ਆ, ਇੱਕ ਮੈਂ ਆ, ਗੁਰਦੇਵ ਸਿੰਘ ਦਿੱਤੇ, ਇੱਕ ਮੈਂ ਦਿੱਤੇ ਆ, ਦੋਵਾਂ ਦਿੱਤੇ, ਪਰ ਰਜਿਸਟਰੀ ਨਹੀਂ ਅਸੀਂ ਕਰਾਈ ਅਜੇ ਤੱਕ। ਕਿਉਂ ਨਹੀਂ ਕਰਾਈ? ਵੀ ਖਰਿਆ ਕਿੱਧਰ ਨੂੰ ਕੀ ਗੱਲ ਚੱਲਣੀ ਆ।
ਸਰਪੰਚ ਸਾਹਿਬ, ਇੱਕ ਕਹਿੰਦੇ ਪਿੰਡ ਵਾਲੇ ਕਹਿੰਦੇ ਵੀ ਜਿਹੜੀ ਤੁਸੀਂ ਰਾਹ ਬਣਾਏ, ਗਲੀਆਂ ਬਣਾਈਆਂ, ਜਿਹੜੀ ਉਹਦੇ ਥੱਲੇ ਇੱਟ ਨਿਕਲੀ ਆ ਲਾਲ ਪਹਿਲਾਂ ਆਪਾਂ ਜਿਹੜੀ ਉਹ ਇੱਟ ਨਿਕਲੀ ਸੀਗੀ ਉਹ ਥੱਲੇ ਹੀ ਹੈ ਜਾਂ ਤੁਸੀਂ ਕਿਤੇ ਹੋਰ ਪਾਤੀ ਹੈ?
ਉਹ ਦੇਖੋ ਜੀ, ਉਹ ਹਾਂ ਉਹ ਥੱਲੇ ਆ ਜੀ, ਜਿੱਥੋਂ ਮਰਜ਼ੀ ਪੱਟ ਕੇ ਦੇਖ ਲੈਣ, ਵੱਡੇ ਰਾਹ ਦੇ ਵਿੱਚ ਜਿੱਥੋਂ ਮਰਜ਼ੀ ਪੱਟ ਲੈਣ, ਥੱਲੇ ਲੱਗੀ ਆ ਜੀ।
ਥੱਲੇ ਹੀ ਆ। ਠੀਕ।
ਇੱਕ ਇੱਟ ਰੋੜਾ ਜਿਹੜਾ ਉੱਥੇ ਰੋੜਾ ਪਿਆ, ਉਹ ਪਿਆ ਆ। ਬਾਕੀ ਇੱਕ ਸੜਕ ਦੇ ਵਿੱਚ ਉਹ ਇੱਟ ਥੁੜ ਗਈ ਸੀਗੀ, ਉੱਥੇ ਅਸੀਂ 7500 8500 ਇੱਟ ਲਾਈ, ਉਹ ਵੀ ਖਾਤੇ 'ਚ ਪਾ ਕੇ ਲਾਈ ਅਸੀਂ। ਅਸੀਂ ਗਲਤ ਕੰਮ ਨਹੀਂ ਕੋਈ ਕੀਤਾ ਹੈਗਾ, ਨਾ ਕਰਨਾ ਹੀ ਆ। ਇੱਟ ਜਿੰਨੀ ਜਿਹੜਾ ਮਰਜ਼ੀ ਰਾਹ ਜਿੱਥੋਂ ਮਰਜ਼ੀ ਪੱਟ ਲੈਣ, ਉੱਥੋਂ ਥੱਲੇ ਆਪੇ ਨਿਕਲੂਗੀ।
ਥੱਲੇ ਹੀ ਆ।
ਹਾਂਜੀ, ਮੈਂ ਗਲਤ ਕੰਮ ਹੀ ਨਹੀਂ ਕੀਤਾ, ਮੈਂ ਝੂਠ ਮਾਰਾਂ ਮੈਂ? ਹਾਂਜੀ।
ਸਰਪੰਚ ਸਾਹਿਬ, ਇੱਕ ਗੱਲ ਤੁਸੀਂ ਕਹੀ ਆ ਵੀ ਜਿਹੜੇ ਬੰਦੇ ਦੋਸ਼ੀ ਨੇ, ਜਿਹੜੇ ਨਰੇਗਾ ਦਾ ਪੈਸਾ ਜਿਹੜਾ ਗਬਨ ਕੀਤਾ ਜਿਨ੍ਹਾਂ ਨੇ, ਉਹਨਾਂ ਲੋਕਾਂ ਤੇ ਤੁਸੀਂ ਨਾਲ ਹੋ ਕੇ ਕਾਰਵਾਈ ਕਰੋਗੇ।
ਮੈਂ ਨਾਲ ਹੋਊਂਗਾ, ਨਾਲ ਹੋ ਕੇ ਕਾਰਵਾਈ ਕਰਾਉਂਗਾ ਜੀ।
ਪੱਕੀ ਗੱਲ ਆ? ਪੱਕੀ ਗੱਲ ਆ ਇਹ?
ਮੈਂ ਕਿਹਾ ਬਿਲਕੁਲ ਪੱਕੀ ਨਾ, ਮੈਨੂੰ ਜਿੱਥੇ ਮਰਜ਼ੀ ਰੋਕ ਲਿਓ।
ਦੇ ਲਓ, ਔਨ ਰਿਕਾਰਡ ਗੱਲ ਕਰ ਰਹੇ ਹੋ।
ਮੈਂ ਕਿਹਾ ਮੈਂ ਚੱਲੂੰਗਾ ਨਾਲ, ਮੈਂ ਨਾਲ ਚੱਲੂੰਗਾ ਜਿੱਥੇ ਪਰ ਜੇ ਕੋਈ ਬਣਦਾ ਪਰਚਾ ਮੈਂ ਕਰਾਊਂ, ਖੁਦ ਕਰਾਊਂਗਾ, ਕਿਉਂ ਮੈਂ ਸੱਚਾ ਹਾਂ।
ਬਿਲਕੁਲ।
ਜੇ ਕਿਸੇ ਨੇ ਗਲਤੀ ਕੀਤੀ ਜਾਂ ਪੈਸੇ ਲਏ ਤਾਂ ਮੇਰਾ ਕੋਈ ਕਸੂਰ ਤਾਂ ਹੈ ਨਹੀਂ ਅੱਜ। ਉਹ ਸਾਬਤ ਕਰੋ ਤਾਂ ਮੈਂ ਤਾਂ ਪੰਚਾਇਤ ਦੇ ਨਾਲ ਆ, ਮੈਂ ਬਾਕੀ ਪਿੰਡ ਦੇ ਨਾਲ ਵੀ ਆ। ਜਿੱਥੇ ਮੈਨੂੰ ਪਿੰਡ ਵਾਲੇ ਅੱਗੇ ਖੜਾ ਕਰਦੇ, ਮੈਂ ਉੱਥੇ ਉਹਨਾਂ ਮੈਂ ਗਾਂਹ ਵੀ ਹੋਊਂਗਾ। ਛੱਪੜ ਵੀ ਬਣਾਉਣਾ ਆਪਾਂ ਇਹ ਨਹੀਂ, ਮੈਂ ਤਾਂ ਛੱਡਿਆ ਹੀ ਨਹੀਂ ਕੁਛ ਵੀ ਅਜੇ। ਕਿਉਂ ਜਦੋਂ ਇਹ ਕੰਮ ਰੁਕੇ ਸੀ ਉਦੋਂ ਮੇਰੀ ਸਿਹਤ ਬਹੁਤ ਨਾਜ਼ੁਕ ਹੋ ਗਈ ਸੀ। 2.5 ਸਾਲ ਮੈਂ ਮੰਜੇ ਤੇ ਰਿਹਾ। ਉਦੋਂ 2.5 ਸਾਲ ਮੰਜੇ ਤੇ ਰਹਿਣਾ, ਕਈ ਕੰਮ ਪਛੜ ਗਏ। ਜੇ ਉਹ ਨਾ 2.5 ਸਾਲ ਪੈਂਦਾ ਤੇ ਛੱਪੜ ਛੁੱਪੜ ਬਣ ਜਾਣੇ ਸੀ ਸਾਨੂੰ।
ਸਰਪੰਚ ਸਾਹਿਬ, ਹੁਣ ਦੇਖ ਸਕਦੇ ਵੀ ਆਉਣ ਵਾਲੀ ਪੰਚਾਇਤ ਜਾਂ ਅਗਲੀ ਪੰਚਾਇਤ ਦੇ ਵਿੱਚ ਜਿਹੜੇ ਪਿੰਡ ਦੇ ਕੋਈ ਕੰਮ ਰਹਿ ਗਏ ਨੇ, ਉਹ ਆਉਣ ਵਾਲੀ ਪੰਚਾਇਤ ਵਿੱਚ ਮੁਕੰਮਲ ਹੋ ਸਕਦੇ ਨੇ?
ਬਿਲਕੁਲ ਹੋਣਗੇ ਜੀ, ਨਾਲ ਹੋ ਕੇ ਕਰਾਵਾਂਗੇ, ਚਾਹੇ ਕੋਈ ਸਰਪੰਚ ਬਣ ਜਾਏ, ਮੈਂ ਤਾਂ ਉਹਦੇ ਨਾਲ ਖੜੂੰਗਾ। ਮੈਂ ਤਾਂ ਦੇਖੋ, ਮੈਂ ਪਿੰਡ ਚੋਂ ਰੁਪਈਆ ਨਹੀਂ ਲਿਆ, ਮੈਨੂੰ ਫੇਰ ਵੀ ਫੰਡ ਜਿਹੜਾ ਲਾਉਣਗੇ ਮੈਂ ਲਾਉਂਗਾ, ਮੈਂ ਨਹੀਂ ਮੁੱਕਰਦਾ।
ਹੂੰ।
ਦੇਖੋ, ਪਿੰਡ ਦੀ ਸੇਵਾ ਲਈ ਅਸੀਂ 24 ਘੰਟੇ ਹਾਜ਼ਰ ਬੈਠੇ ਹਾਂ, ਜਦੋਂ ਮਰਜ਼ੀ ਸਾਨੂੰ ਲਾ ਦੇਣ ਅਸੀਂ ਤਿਆਰ ਬੈਠੇ ਹਾਂ। ਕਿਉਂ ਸਾਡਾ ਪਿੰਡ ਆ ਬਣਨਾ, ਸਾਡਾ ਹੀ ਪਿੰਡ ਬਣਨਾ ਤੇ ਸਾਨੂੰ ਸ਼ਾਬਾਸ਼ ਮਿਲੂਗੀ। ਕੋਈ ਸਰਪੰਚ ਬਣ ਜਾਏ, ਕਿਸੇ ਗੱਲ ਦਾ ਫੰਡ ਲਾਉਣ, ਮੈਂ ਫੇਰ ਵੀ ਨਾਲ ਤਿਆਰ ਹਾਂ। ਚਾਹੇ ਮੈਂ ਲਿਆ ਕਿਸੇ ਤੋਂ ਚਾਹੇ ਨਹੀਂ ਲਿਆ, ਮੈਂ ਫੇਰ ਵੀ ਦਊਂਗਾ। ਜੋ ਪਿੰਡ ਦਾ ਹੁਕਮ ਹੋਵੇ, ਇਹ ਵੀ ਨਹੀਂ ਮੈਂ ਇੰਨੇ ਦਊਂਗਾ, ਜੋ ਪਿੰਡ ਵਾਲੇ ਮੈਨੂੰ ਹੁਕਮ ਕਰ ਦੇਣਗੇ। ਮੇਰੀ ਪੰਚਾਇਤ ਵਾਲੇ ਜਿੰਨੇ ਮੇਰੇ ਫੇਵਰ ਦੇ ਬੰਦੇ ਸਾਰੇ ਹੀ ਮੈਨੂੰ ਕਹਿੰਦੇ ਸਰਪੰਚ ਸਾਹਿਬ ਤੈਨੂੰ ਇੰਨੇ ਪੈਸੇ ਲਾਤੇ, ਮੈਂ ਦੂਜੀ ਗੱਲ ਨਹੀਂ ਕਰੂੰਗਾ। ਮੈਂ।